ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਦੋ ਵਹਿੜਾਂ ਤੇ ਇੱਕ ਗੱਡੀ ਆ ਤੇ ਬਿਲਕੁਲ ਘਰੇਲੂ ਆਪਾਂ ਪਸ਼ੂ ਦਿਖਾਉਣ ਲੱਗੇ ਆ। ਤੇ ਇੱਕ ਆ ਬਾਈ ਹੁਣਾਂ ਦੀ ਗੱਡੀ ਆ ਵੀ ਘਰ ਦੀ ਆ, ਬਾਈ ਹੁਣੀ ਕਹਿੰਦੇ ਵੀ ਆਪਾਂ ਚਲੋ ਵੇਚ ਦੇਣੀ ਆ। ਤੇ ਇਹ ਆਪਾਂ ਪਹੁੰਚੇ ਆ ਵੀਰ ਰਕਸ਼ ਦੇ ਕੋਲ, ਕਰਦੇ ਆ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਜੋ ਭਾਜੀ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿਰਪਾ ਜੀ ਵਾਹਿਗੁਰੂ ਦੀ।
ਸਭ ਵਧੀਆ, ਜ਼ਿਆਦਾ ਵਧੀਆ।
ਹਾਂ, ਹੋਰ ਸੁਣਾਓ ਤੁਸੀਂ?
ਬਸ ਵਧੀਆ ਵਧੀਆ।
ਵਧੀਆ ਚਾਹੀਦਾ। ਇਹ ਭਾਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਆ ਮੇਰਾ ਰਕਸ਼ਤ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ ਜੀ।
ਫੋਨ ਨੰਬਰ98556=17346।
ਠੀਕ ਹੈ ਜੀ। ਤੇ ਆਪਣੇ ਘਰ ਦੇ ਹੀ ਆ ਪਸ਼ੂ ਭਾਜੀ?
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ ਜੀ।
ਘਰ ਦੀਆਂ, ਦੋਵੇਂ ਘਰ ਦੀਆਂ।
ਠੀਕ ਹੈ, ਠੀਕ ਹੈ। ਤੇ ਆ ਦੱਸਿਓ ਪਹਿਲੇ ਨੰਬਰ ਤੇ।
ਸੈਕਿੰਡ ਲੈਕਟੇਸ਼ਨ ਜੀ।
ਠੀਕ ਹੈ ਜੀ। ਲਓ ਜੀ, ਦੂਸਰੇ ਸੂਏ ਲਈ ਮੰਨ ਲਓ ਗੱਬਣ, ਕਿੰਨੇ ਕਿੰਨੇ ਚਿਰ ਦੀ?
ਇਹ ਛੇਵਾਂ ਮਹੀਨਾ ਲੱਗਾ ਜੀ।
ਲਓ ਜੀ, 6 ਮਹੀਨਾ ਦੀ, ਛੇਵਾਂ ਲੱਗਾ ਕਿ ਛੇਆਂ ਦੀ ਹੋ ਗਈ ਆ?
ਛੇਵਾਂ ਲੱਗਾ ਜੀ, ਲੱਗਾ।
ਛੇਵਾਂ ਠੀਕ ਲੱਗਾ ਜੀ, ਛੇਵਾਂ ਲੱਗਾ ਜੀ। ਤੇ ਠੀਕ ਆ ਜੀ। ਤੇ ਬਾਈ ਇੱਕ ਉਹ ਕਿੰਨਾ ਹੁਣ ਇਸ ਟਾਈਮ ਮੌਕੇ ਤੇ ਦੁੱਧ?
ਦੁੱਧ ਹੁਣ ਵੀਰ ਜੀ 8 ਕਿਲੋ ਆ।
ਠੀਕ ਆ ਜੀ।
8 ਕਿਲੋ ਦੁੱਧ ਆ, ਛੇਵਾਂ ਮਹੀਨਾ ਲੱਗਾ ਜੀ।
ਠੀਕ ਆ ਜੀ। ਤੇ ਸੱਜਰ ਨੇ ਕਿੰਨਾ ਕੁ ਭਰਿਆ ਭਾਜੀ?
ਸੱਜਰ ਨੇ 27 28 ਕਿ ਦਿੱਤਾ, 27 28 ਲੀਟਰ ਬੜੇ ਮਾਣ ਨਾਲ ਦੇਣੀ।
ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਦਾ ਜਿਹੜਾ ਰਿਕਾਰਡ ਹੈਗਾ ਇਹ 27 28 ਲੀਟਰ ਦਾ, ਤੇ ਹੁਣ ਛੇਵਾਂ ਮਹੀਨਾ ਲੱਗਾ ਜਿਹਦੇ 8 ਲੀਟਰ ਜਿਹੜਾ ਦੁੱਧ ਤਿਆਰ ਹੈ।
ਬੜੀ ਜੀ ਵੀਰ ਜੀ, ਸੀਲ ਸੋ ਭਾਵੇਂ ਆ ਜਾਓ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ। ਲਓ ਜੀ, ਚੋਣ ਚਾਣ ਵੀ ਐਨ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ ਹੈਗਾ।
ਇਹ ਵੀ ਥਣ ਠੀਕ ਆ, ਬਸ ਇੱਥੇ ਨਾ ਆਉਂਦਾ ਦੁੱਧ ਉੱਧਰੋਂ।
ਅੱਛਾ ਜੀ।
ਪਰ ਇਹ ਐਰਕਾ ਹੀ ਮਹੀਨਾ ਕੁ ਹੋਇਆ ਇੱਕਦਮ 27।
ਠੀਕ। ਅੱਛਾ ਅੱਛਾ, ਠੀਕ ਆ। ਲਓ ਜੀ, ਮਹੀਨਾ ਕੁ ਬਾਈ ਕਹਿੰਦਾ ਕਿ ਹੋਇਆ ਵਾ, ਅਗਲੇ ਥਣ 'ਚ ਧਾਰਾਂ ਗਈਆਂ ਘੱਟ, ਤੇ ਬਿਲਕੁਲ ਹੀ ਸਿਆਣੀ ਗੱਲ ਆ ਵੀ ਬਾਈ ਨੇ ਸੱਚ ਦੱਸਿਆ ਵਾ। ਤੇ ਖੋਲ ਦਿਓ ਭਾਜੀ ਫਿਰ, ਖੋਲ ਕੇ ਵਿਖਾ ਦਈਏ। ਲਓ ਜੀ, ਦੂਸਰਾ ਸੂਆ ਗੱਬਣ, ਛੇਵਾਂ ਮਹੀਨਾ ਲੱਗਾ ਤੇ ਕੱਦ ਕਾਠ ਜਿਹੜਾ ਚੰਗਾ ਤੇ ਪ੍ਰਿੰਟ ਜਿਹੜਾ ਬਹੁਤ ਹੀ ਸੋਹਣਾ ਆ ਗਿਆ ਵਾ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਤੇ ਕੱਦ ਕਾਠ ਜਿਹੜਾ ਚੰਗਾ ਵਾ ਕਰਮ ਵਾਲੀ ਦਾ। ਥਣ ਇੱਧਰਲੀ ਸਾਈਡ ਤੋਂ ਗਿੱਠੋਂ ਬਾਹਰ ਆ ਤੇ ਅਗਲੇ ਥਣ ਦੀ ਜਿਹੜੀ ਬਹਿਣੀ ਤੋਂ ਦੂਜਾ ਸਾਈਡ ਆ, ਕਬਹਿਣੀ ਵਾਲਾ ਕਹਿ ਸਕਦੇ ਆਪਾਂ, ਉਹ ਚ ਧਾਰਾਂ ਥੋੜੀਆਂ ਬਾਈ ਕਹਿੰਦਾ ਕਿ ਘੱਟ ਆਉਂਦੀਆਂ ਵਾ। ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ ਤੇ ਨਾੜਾਂ ਨੂੜਾਂ ਵੀ ਵੇਖ ਸਕਦੇ ਜੇ। ਬਾਕੀ ਪ੍ਰਿੰਟ ਜਿਹੜਾ ਬਹੁਤ ਹੀ ਸੋਹਣਾ ਆ ਗਿਆ ਵਾ। ਤੇ ਆਹ ਵਾਲੀ ਸਾਈਡ ਦਾ ਤੁਸੀਂ ਵੇਖ ਸਕਦੇ ਜੇ, ਅਗਲਾ ਥਣ ਜਿਹੜਾ ਇਹ ਚ ਬਾਈ ਕਹਿੰਦਾ ਕਿ ਧਾਰਾਂ ਘੱਟ ਆਉਂਦੀਆਂ ਵਾ ਤੇ ਚੱਡਾ ਤੁਸੀਂ ਵੇਖ ਸਕਦੇ ਜੇ। ਤੇ ਇਹਦਾ ਭਾਜੀ ਕਿੰਨਾ ਕੁ ਜੇ ਮੁੱਲ?
ਇਹ ਵੀਰ ਜੀ ਜਦੋਂ ਸੂਈ ਉਦੋਂ ਤੇ ਅਸੀਂ 92,000 ਦੀ ਆਪ ਆਂਦੀ ਸੀ ਉਦੋਂ।
ਅੱਛਾ ਜੀ।
ਚੋਣ ਵਾਸਤੇ।
ਠੀਕ ਹੈ ਜੀ।
ਐਰਕਾ ਹੁਣ ਅਸੀਂ ਲੈ ਗਏ ਤਾਂ ਸ਼ਹਿਰ ਲੈ ਗਏ ਹਾਂ ਤਾਂ ਫਿਰ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਠੀਕ ਹੈ, ਸਿਆਣੀ।
ਰੇਟ ਫੋਨ ਤੇ ਕਰ ਲਾਂਗੇ ਫਿਰ।
ਠੀਕ ਹੈ ਜੀ। ਲਓ ਜੀ, ਬਾਈ ਕਹਿੰਦਾ ਕਿ ਮੁੱਲ ਇਹਦਾ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ।
ਤੇ ਜਾਇਜ਼ ਹੀ ਹੋਊਗਾ ਭਾਜੀ?
ਹਾਂਜੀ, ਜਾਇਜ਼ ਹੀ ਹੋਊਗਾ।
ਠੀਕ ਹੈ ਜੀ, ਰੇਟ ਬਾਈ ਕਹਿੰਦਾ ਕਿ ਜਾਇਜ਼ ਹੀ ਕਰਾਂਗੇ। ਤੇ ਦੂਜੇ ਨੰਬਰ ਤੇ ਆਪਾਂ ਦਿਖਾਉਂਦੇ ਆ ਬਿਲਕੁਲ ਕਿੰਨੀ ਕੁ ਉਮਰ ਹੋਊ ਭਾਜੀ ਇਹਦੀ?
ਇਹਦੀ ਵੀਰ ਜੀ ਉਮਰ ਸਾਲ ਤੋਂ 1.5 ਕੁ ਸਾਲ ਦੀ ਹੈਗੀ ਆ।
ਅੱਛਾ ਜੀ, 1.5 ਕੁ ਸਾਲ ਦੀ, ਠੀਕ ਹੈ, ਠੀਕ ਹੈ। ਇਹ ਪਤਾ ਜੀ ਕਿਹੜੇ ਸੀਮਨ ਦੀ ਆ?
ਹਾਂਜੀ, ਇਹਦਾ ਸੀਮਨ ਦਾ ਨਹੀਂ ਪਤਾ ਵੀਰ ਜੀ, ਐਵੇਂ ਝੂਠ ਨਹੀਂ ਮਾਰਨਾ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਚੰਗੀ ਆ, ਸੋਹਣੀ ਆ, 1.5 ਸਾਲ ਦੀ। ਬਾਕੀ ਥਣ ਗੁੱਲ ਵੀ ਆਪਾਂ ਚੈੱਕ ਕਰਾ ਦਿੰਨੇ ਆ। ਲਓ ਜੀ, ਝੋਲੀ ਝਾਲੀ ਹੁਣੇ ਹੀ ਐਂ ਲੱਗਦੀ ਜਿਵੇਂ ਗੱਭਣ ਹੁੰਦੀ ਹੈ ਨਾ।
ਸੂਣ ਵਾਲੀ ਹੁੰਦੀ, ਹਾਂਜੀ।
ਬਿਲਕੁਲ ਸਹੀ ਗੱਲ ਆ। ਲਓ ਜੀ, ਥਣ ਵੀ ਵੇਖ ਸਕਦੇ ਗੁਲਾਬ।
ਛਾਂਗਾਂ ਪਰ ਇਹ ਨਿੱਕੀਆਂ ਨੇ ਉਤਰਾਂ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਗੁਲਾਬੀ ਥਣ ਲੱਗਾ ਜੇ ਤੇ ਚੰਗੀ ਬਰੀਡ ਵਾਲੀ ਆ ਕਰਮ ਵਾਲੀ। ਖੋਲ ਕੇ ਵਿਖਾ ਦਈਏ ਕਿ ਜਾਂ ਤੇਰੇ? ਲਓ ਜੀ, ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਸਕਦੇ, ਚੰਗੀ ਬਰੀਡ ਦੀ ਆ। ਬਾਕੀ ਹੈ ਇਹ ਵੀ ਠੰਡੀ ਧੀਰੀ ਆ, ਵੇਖ ਸਕਦੇ ਜੇ ਪੂਛ ਪਾਛ ਐਨ ਖੜੀ ਕੀਤੀ ਹੈ ਕਰਮ ਵਾਲੀ ਨੇ। ਚਲੋ ਕੋਈ ਭਰਾ ਸੇਵਾ ਵਾਲਾ ਲੈ ਗਿਆ ਤੇ ਵੈੜ ਚੰਗੀ ਬਣ ਜਾਣਾ ਵਾ। 1.5 ਕੁ ਸਾਲ ਸਾਰੀ ਉਮਰ ਦੱਸਦਾ ਬਾਈ। ਬਾਕੀ ਝੋਲੀ ਝਾਲੀ ਜਿਹੜੀ ਬਹੁਤ ਹੀ ਸੋਹਣੀ ਬਣਾਈ ਆ। ਤੇ ਇਹਦਾ ਭਾਜੀ ਮੁੱਲ ਫਿਰ?
ਇਹਦਾ ਵੀਰ ਜੀ 16,000 ਮੰਗਦੇ, ਬਾਕੀ ਤੁਸੀਂ ਦੱਸ ਦਿਓ।
ਚਲ ਦੱਸ ਦਿਓ ਜਿੰਨੇ ਕੁ ਦੀ, ਚਲੋ ਦੇ ਹੀ ਦੇਣੀ ਫਿਰ।
ਚਲੋ ਫਿਰ 14,000 ਦੀ ਦੇ ਦਾਂਗੇ, ਬਾਕੀ ਛੋਟ ਛੱਪਾ ਕਰ ਦਾਂਗੇ 14।
ਠੀਕ ਆ, ਲਓ ਜੀ, 14,000 ਦੇ ਵਿੱਚੋਂ ਵੀਰ ਕਹਿੰਦਾ ਕਿ ਛੋਟ ਛੱਪਾ ਜ਼ਰੂਰ ਕਰ ਦਾਂਗੇ। ਬਾਕੀ ਚੰਗੀ ਆ, ਬਿਲਕੁਲ ਹੀ ਕੋਈ ਸ਼ੱਕ।
ਸਾਂਭਿਆ ਵੰਨ ਆ ਜਾਣੀ।
ਵੰਨ ਆ ਜਾਣੀ, ਸਹੀ ਗੱਲ ਹੈ ਜੀ। ਲਓ ਜੀ, ਕੋਈ 2-3 ਮਹੀਨੇ ਸਾਂਭ ਲੂਗਾ ਤੇ ਬਣਨ ਦੇ ਯੋਗ ਹੋਈ ਪਈ ਆ। ਤੇ ਇੱਕ ਆਪਾਂ ਗੱਡੀ ਦਿਖਾਉਂਦੇ ਆ। ਬਾਈ, ਇਹ ਕਿਹੜੀ ਜੀ?
ਇਹ ਵੀਰ ਜੀ i10 ਜੇ।
i10।
ਹਾਂਜੀ।
ਠੀਕ ਆ, ਕਿਹੜਾ ਮਾਡਲ ਭਾਜੀ ਇਹ?
2011 ਮਾਡਲ ਚ, 12 ਚ ਆਰਸੀ ਹੈ ਜੀ।
ਠੀਕ ਆ, ਲਓ ਜੀ, ਮਾਡਲ 2011 ਵਾ ਤੇ 12 ਦੇ ਵਿੱਚ ਆਰਸੀ ਬਣੀ ਇਹਦੀ।
ਹਾਂਜੀ, ਆ ਜਾਓ।
ਬਾਕੀ ਅੰਦਰਲੀ ਸਾਈਡ ਤੋਂ ਇੰਟੀਰੀਅਰ ਆਪਾਂ ਚੈੱਕ ਕਰਾ ਦਿੰਨੇ ਆ।
ਰੰਗ ਰੁੰਗ ਸਾਰਾ ਪਹਿਲਾ ਜੇ।
ਠੀਕ ਆ ਜੀ।
ਟੱਚਿੰਗ ਟੁਚਿੰਗ ਨਹੀਂ ਇਹਦੇ ਨਾਲ।
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰਾ ਦਿੰਨੇ ਆ ਇੰਟੀਰੀਅਰ। ਕਿੰਨੀ ਕੁ ਚੱਲੀ ਹੋਊ ਭਾਜੀ?
80,000 ਚੱਲੀ ਜੀ।
ਠੀਕ ਆ ਜੀ, 80,000 ਚੱਲੀ ਹੈ। ਬਾਕੀ ਸੀਟ ਕਵਰ ਵੀ ਤੁਸੀਂ ਵੇਖ ਸਕਦੇ ਜੇ, ਨਵੇਂ ਵਰਗੇ ਪਏ ਆ। ਠੀਕ ਹੈ, ਠੀਕ ਹੈ। ਲਓ ਜੀ, ਅਗਲੀ ਸਾਈਡ ਤੋਂ ਵੀ ਆਪਾਂ, ਬਾਕੀ ਓਰੀਜਨਲ ਪੇਂਟ ਦੀ ਹੈ ਬਾਈ ਕਹਿੰਦਾ, ਕੋਈ ਡੈਂਟਿੰਗ ਨਹੀਂ, ਕੋਈ ਪੇਂਟਿੰਗ ਦਾ ਕੰਮ ਨਹੀਂ ਹੋਇਆ, ਵੇਖ ਸਕਦੇ ਜੀ, ਬਿਲਕੁਲ ਓਰੀਜਨਲ। ਠੀਕ ਹੈ ਜੀ, ਅੰਮ੍ਰਿਤਸਰ ਨੰਬਰ ਆ ਗਈ ਜੀ ਲੋਕਲ।
ਹਾਂਜੀ।
ਤੇ ਟਾਇਰ ਟੱਪਾ ਵੀ ਜਿਹੜਾ।
ਹਾਂਜੀ, ਪੈਂਚਰ ਪੂੰਚਰ ਨਹੀਂ ਕੋਈ ਟਾਇਰ 'ਚ ਵੀ, ਕੋਈ ਟਾਇਰ 'ਚ ਪੈਂਚਰ।
ਠੀਕ ਆ, ਠੀਕ ਆ। ਲਓ ਜੀ, ਚੌਵੇਂ ਟਾਇਰ ਬਾਈ ਨਵੇਂ ਦੱਸਦਾ ਵਾ, ਕੋਈ ਅਜੇ ਤੱਕ ਪੈਂਚਰ ਨਹੀਂ ਹੋਇਆ। ਬਾਕੀ ਸੋਹਣੀ ਆ ਚਲੋ। ਤੇ ਇਹਦੀ ਕਿੰਨੀ ਕੁ ਡਿਮਾਂਡ ਭਾਜੀ?
ਇਹਦੀ ਵੀਰ ਜੀ 1.65 ਮੰਗਦੇ ਜੇ ਉਤਰਾਂ।
ਅੱਛਾ ਜੀ, i10।
ਬਾਕੀ ਮੌਕੇ ਤੇ ਕਰ ਲਾਂਗੇ।
ਠੀਕ ਆ, ਲਓ ਜੀ, ਡਿਮਾਂਡ 1.65 ਆ, ਬਾਕੀ ਮੌਕੇ ਤੇ ਮਾਣ ਤਾਣ ਵੀਰ ਕਹਿੰਦਾ ਕਿ ਜ਼ਰੂਰ ਕਰ ਦਾਂਗੇ। ਨਵੇਂ ਵਰਗੀ ਆ, ਸਾਂਭ ਸੂੰਭ ਚੰਗੀ ਆ ਵੀਰ ਦੀ, ਬਿਲਕੁਲ ਸਾਰਾ ਓਰੀਜਨਲ ਪੇਂਟ ਆ। ਤੇ ਫੇਰ ਇੱਕ ਵਾਰ ਆਪਾਂ ਝਾਤੀ ਮਰਾ ਦਿੰਦੇ ਆ ਅੰਦਰ ਇੰਟੀਰੀਅਰ। ਲਓ ਜੀ, ਤੇ ਡਿਮਾਂਡ ਹੈਗੀ 1.65, ਮੌਕੇ ਤੇ ਮਾਣ ਤਾਣ ਜ਼ਰੂਰ ਕਰ ਦੂਗਾ ਵੀਰ।
ਹਾਂਜੀ।
ਤੇ ਠੀਕ ਹੈ, ਠੀਕ ਹੈ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਗੱਡੀ ਵੀ ਖਰੀਦਣੀ ਹੋਵੇ, ਉਹਦੇ ਵਾਸਤੇ ਵੀ ਆਸਾਨ ਹੋ ਜਾਊਗਾ। ਤੇ ਕੀ ਕਿਸੇ ਨੇ ਵੈੜ ਖਰੀਦਣੀ ਹੋਵੇ ਕਿਤੇ, ਕਈ ਭਰਾਵਾਂ ਦਾ ਸ਼ੌਂਕ ਹੁੰਦਾ ਵਾ ਕਿ ਘਰੇਲੂ ਪਸ਼ੂ ਖਰੀਦਣੇ ਆ ਤੇ ਘਰ ਦੇ ਵਿੱਚੋਂ ਚਲੋ ਕੋਈ ਮਾਲ ਮਿਲੇ, ਜਿਸ ਤਰ੍ਹਾਂ ਮੰਨ ਲਓ ਗੱਡੀ ਲੱਭ ਗਈ ਆਪਾਂ ਨੂੰ ਤੇ ਜਾਇਜ਼ ਰੇਟ ਤੇ ਬਣ ਜਾਂਦੀ ਹੈ। ਇਹੋ ਆਪਾਂ ਗੱਡੀ ਲੈਣ ਜਾਵਾਂਗੇ ਕਿ ਹਨਾ ਮੰਨ ਲਓ ਡੀਲਰਾਂ ਕੋਲ ਤੇ ਮੰਨ ਲਓ ਦੋ ਦੇ ਲਾਗੇ ਬੰਨੇ ਦੇਣੀ ਉਹਨੇ।
ਤੇ ਸਹੀ ਆ, ਤੇ ਬਾਕੀ ਜਾਇਜ਼ ਰੇਟ ਪਾਤਾ ਵੀਰ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।